ਕਿ ਕਿਸੇ ਔਰਤ ਨੂੰ ਉਹਦਾ ਸ਼ਾਦੀ ਨਾ ਹੋਈ ਹੋਵੇ, ਕੋਈ ਔਰਤ ਮਰਦ ਦੇ ਸੰਪਰਕ ਵਿੱਚ ਨਾ ਆਵੇ ਤੇ ਉਹਨੂੰ ਬੱਚਾ ਪੈਦਾ ਹੋ ਜਾਵੇ, ਇਹ ਸੰਭਵ ਨਹੀਂ ਹੈਗਾ।
ਹੂੰ ਹੂੰ ਹੂੰ
ਤੇ ਮਰੀਅਮ ਤੋਂ ਵੀ ਇੱਕ ਬ- ਉਹਦਾ ਉਹਦਾ ਪਤੀ ਨਾ ਹੋਵੇ ਤੇ ਪਤੀ ਤੋਂ ਬਗੈਰ ਕੁਆਰੀ ਨੂੰ ਹੀ ਬੱਚਾ ਪੈਦਾ ਹੋ ਗਿਆ ਹੋਵੇ, ਉਹ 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 ਪਲੀਜ਼ ਪਲੀਜ਼ ਨਹੀਂ, ਕਿ ਕੁਆਰੀ ਮਰੀਅਮ ਦੇ ਪੇਟ ਦੇ ਵਿੱਚੋਂ ਪੈ- ਬੱਚਾ ਪੈਦਾ ਹੋ ਗਿਆ ਹੋਵੇਗਾ।
ਹੂੰ ਮਹਾਭਾਰਤ ਦੇ ਕਰਨ ਦੀ ਕੀ ਗੱਲ ਕਰਦੇ ਹੋ ਫਿਰ? ਸੇਮ ਸੇਮ ਐਪੀਸੋਡ ਹੈ ਕੁੰਤੀ ਵਾਲਾ।
ਉਹ ਇਹ ਕਹਿੰਦੇ ਨੇ ਕਿ ਈਸਾਈ ਨੂੰ, ਕਿਉਂਕਿ ਜਿਨ੍ਹਾਂ ਲੋਕਾਂ ਨੇ, ਕਿਉਂਕਿ ਉਹਨਾਂ ਬਾਰੇ ਜੋ ਲਿਖਿਆ ਗਿਆ ਨਾ, ਉਹਨਾਂ ਤੋਂ ਤਿੰਨ ਚਾਰ ਸੌ ਸਾਲ ਬਾਅਦ ਵਿੱਚ ਲਿਖਿਆ ਗਿਆ। ਈਸਾ ਮਸੀਹ ਦੇ ਵੇਲੇ ਕੁਝ ਨਹੀਂ ਲਿਖਿਆ ਗਿਆ।
ਠੀਕ ਹੈ।
ਬਾਅਦ ਵਿੱਚ ਗੋਸਪਲ ਆਏ ਆ, ਗੋਸਪਲ ਤੋਂ ਬਾਅਦ ਫਿਰ ਨਿਊ ਟੈਸਟਾਮੈਂਟ ਬਣੀ ਹੈ, ਉਹਦੇ ਵਿੱਚ ਇਹ ਕਹਾਣੀ ਆਈ ਹੈ।
ਹੂੰ
ਕੁਝ ਗੋਸਪਲ ਹੈਗੇ ਨੇ ਪਹਿਲੇ ਜਿਹੜੇ ਆ, ਉਹਨਾਂ ਦੇ ਵਿੱਚ ਇੱਕ ਇਹ ਕਹਾਣੀ ਹੈ ਹੀ ਨਹੀਂ ਹੈ ਕਿ ਮਰੀਅਮ ਦੇ ਪੇਟ ਵਿੱਚ ਇੱਕ ਵਾਰੀ ਇੱਕ ਵਾਰੀ ਮਰੀਅਮ ਦੇ ਨੇ ਬੱਚੇ ਈਸਾਈ ਨੂੰ ਜਨਮ ਦਿੱਤਾ ਸੀਗਾ।
ਹੂੰ ਹੂੰ ਅਸਤਬਲ ਦੇ ਵਿੱਚ ਉਹਦੇ।
ਹਾਂਜੀ, ਉਹ ਉਹਨਾਂ ਦੀ ਕਹਾਣੀ ਨਹੀਂ ਹੈਗੀ, ਬਾਅਦ 'ਚ ਕਹਾਣੀ ਐਡ ਕੀਤੀ ਗਈ ਹੈ। ਗੁਰੂ ਹਰਰਾਏ ਨਹੀਂ, ਦੇਖੋ, ਮੇਰੀ ਇਹ ਗੱਲ ਪੂਰੀ ਹੋ ਲੈਣ ਦਿਆ ਕਰੋ, ਫਿਰ ਤੁਸੀਂ ਅਗਲਾ ਨਹੀਂ ਨਹੀਂ ਤੁਸੀਂ ਸਵਾਲ ਕਰੋ, ਜਦੋਂ ਮੈਂ ਖਤਮ ਕਰ ਲਵਾਂ ਉਦੋਂ ਤੁਸੀਂ ਆਪਣਾ ਅਗਲਾ ਸਵਾਲ ਰੱਖ ਦਿਓ।
ਮਰੀਅਮ ਕੁਆਰੀ ਮਾਂ ਬਣੀ, ਜੀਸਸ ਪੈਦਾ ਹੋਏ। ਹਾਂ, ਅੱਛਾ, ਆਪਾਂ ਹਰ ਤਰ੍ਹਾਂ ਦੇ ਕਰਾਮਾਤ ਦੀ ਗੱਲ ਕਰਾਂਗੇ, ਹਰ ਧਰਮ ਦੀ। ਹੂੰ ਠੀਕ ਹੈ।
ਮਰੀਅਮ ਜਿਹੜੀ ਉਹ ਦੇਖੋ, ਇੱਕ ਤਾਂ ਉਹ ਦੂਜੇ ਧਰਮ ਦੀ ਗੱਲ ਹੈਗੀ, ਮੈਂ ਉਹਦੇ ਉੱਤੇ ਕਿੰਤੂ ਕਰਦਾ ਚੰਗਾ ਨਹੀਂ ਲੱਗਦਾ, ਅੱਛਾ ਨਹੀਂ ਲੱਗਦਾ।
ਹੂੰ ਤੇ ਸਿੱਖੀ ਫਿਰ ਤੁਸੀਂ ਬਾਰ-ਬਾਰ ਹੁਣ ਰੋਕਣ ਦੀ ਗੱਲ ਕਰਦੇ ਹੋ, ਫਿਰ ਤੁਹਾਨੂੰ ਸਿੱਖੀ ਦੇ ਇੰਨਾ ਕਿਉਂ ਤੁਸੀਂ ਉਹ ਬੋਲਦੇ ਪਏ ਹੋ?
ਪਰ ਜੇ ਤੁਸੀਂ ਪਰ ਨਹੀਂ ਨਹੀਂ ਪਰ ਨਹੀਂ ਪਰ ਨਹੀਂ ਪਰ ਪਰ ਦੇਖੋ ਨਾ, ਮੈਨੂੰ ਜਵਾਬ ਫਿਰ ਤੁਸੀਂ ਪੂਰਾ ਨਹੀਂ ਕਰਨ ਦਿੰਦੇ।
ਹਾਂ, ਹੂੰ ਬਿਲਕੁਲ, ਬੋਲੋ।
ਇੰਨੀ ਨਹੀਂ ਤੁਹਾਨੂੰ ਇੰਨੀ ਕਾਹਲੀ ਕਾਹਦੀ ਹੈ? ਨਹੀਂ, ਤੁਸੀਂ ਸਵਾਲ ਆਪਣੇ ਬਣਾ ਰੱਖੋ, ਜਿੰਨੇ ਮਰਜ਼ੀ ਭਾਵੇਂ ਚਾਰ ਘੰਟੇ ਮੈਨੂੰ ਸਵਾਲ ਕਰਦੇ ਰਹੋ, ਪਰ ਉਹਦਾ ਜਵਾਬ ਮੈਨੂੰ ਪੂਰਾ ਕਰ ਲੈਣ ਦਿਆ ਕਰੋ, ਕਿਉਂਕਿ ਕਈ ਵਾਰੀ ਨਾ ਜਿਹੜੇ ਆਹ ਜਿਹੜੇ ਅਹ, ਦਰਸ਼ਕ ਨੇ ਉਹ ਵੀ ਇਸ ਗੱਲ ਦਾ ਇਤਰਾਜ਼ ਕਰਦੇ ਨੇ ਵੀ ਤੁਹਾਡਾ ਸਵਾਲ ਤਾਂ ਪੂਰਾ ਹੁੰਦਾ ਨਹੀਂ ਤੇ ਤੁਹਾਡੇ ਤੇ ਅਗਲਾ ਸਵਾਲ ਜਿਹੜਾ ਆ ਵੀ ਜਾਂਦਾ ਹੈਗਾ।
ਅੱਛਾ, ਠੀਕ ਹੈ, ਠੀਕ ਹੈ, ਚਲੋ ਠੀਕ ਹੈ, ਠੀਕ ਹੈ, ਠੀਕ ਹੈ। ਉਹ ਸਕਿਪ ਆਫ ਮਾਈਂਡ ਨਾ ਹੋ ਜੇ ਗੱਲ, ਮੈਂ ਤਾਂ ਗੱਲ ਕਰ ਰਿਹਾ।
ਨਹੀਂ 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 ਨਾ ਨਾ, ਜੋ ਨਹੀਂ, ਆਪਾਂ ਆਮ ਗੱਲ ਜਿਹੜੀ ਹੈ, ਜਨਰਲ ਜਨਰਲ ਗੱਲ, ਉਹ ਤਾਂ ਆਪਾਂ ਕਰ ਸਕਦੇ ਹਾਂ ਕਿ ਕਿਸੇ ਔਰਤ ਨੂੰ ਉਹਦਾ ਸ਼ਾਦੀ ਨਾ ਹੋਈ ਹੋਵੇ, ਕੋਈ ਔਰਤ ਮਰਦ ਦੇ ਸੰਪਰਕ ਵਿੱਚ ਨਾ ਆਵੇ ਤੇ ਉਹਨੂੰ ਬੱਚਾ ਪੈਦਾ ਹੋ ਜਾਵੇ, ਇਹ ਸੰਭਵ ਨਹੀਂ ਹੈਗਾ।
ਚਲੋ ਠੀਕ ਹੈ, ਠੀਕ ਹੈ, ਆਪਾਂ ਮਰੀਅਮ ਦੀ ਗੱਲ ਕਰ ਰਹੇ ਸੀ। ਹੂੰ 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 ਹੂੰ
ਜੇ ਆਮ ਜੀਵਨ ਦੇ ਵਿੱਚ ਇਹ ਸੰਭਵ ਨਹੀਂ ਹੈਗਾ, ਬਾਇਓਲੋਜੀਕਲੀ ਇਹ ਸੰਭਵ ਨਹੀਂ ਹੈ, ਵਿਗਿਆਨਿਕ ਢੰਗ ਦੇ ਤੌਰ ਤੇ ਇਹ ਸੰਭਵ ਨਹੀਂ ਹੈ, ਤੇ ਮਰੀਅਮ ਤੋਂ ਵੀ ਇੱਕ ਬ- ਉਹਦਾ ਉਹਦਾ ਪਤੀ ਨਾ ਹੋਵੇ ਤੇ ਪਤੀ ਤੋਂ ਬਗੈਰ ਕੁਆਰੀ ਨੂੰ ਹੀ ਬੱਚਾ ਪੈਦਾ ਹੋ ਗਿਆ ਹੋਵੇ, ਉਹ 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 ਪਲੀਜ਼ ਪਲੀਜ਼ ਨਹੀਂ, ਦੇਖੋ, ਨਹੀਂ ਫਿਰ ਨਹੀਂ ਨਹੀਂ ਜੇ ਇੱਦਾਂ ਇੱਦਾਂ ਗੱਲ ਇੱਦਾਂ ਕਰਨਾ ਤਾਂ ਫਿਰ ਮੈਂ ਨਹੀਂ ਕਰ ਕਰ ਸਕਦਾ, ਮੈਂ ਆਪਣਾ ਵਿਚਾਰ ਪੂਰਾ ਨਹੀਂ ਕਰਦਾ, ਤੁਸੀਂ ਅਗਲਾ ਸਵਾਲ ਵੀ ਕਰ ਦਿੰਦੇ ਹੋ।
ਬਾਇਓਲੋਜੀਕਲੀ, ਹਾਂ। ਹੂੰ ਹੂੰ ਮਹਾਭਾਰਤ ਦੇ ਕਰਨ ਦੀ ਕੀ ਗੱਲ ਕਰਦੇ ਹੋ ਫਿਰ? ਸੇਮ ਸੇਮ ਐਪੀਸੋਡ ਹੈ ਕੁੰਤੀ ਵਾਲਾ, ਕਰਨ ਕੁਵਾਰਾ ਜੰਮਿਆ ਸੀ, ਸੂਰਿਆ ਪੁੱਤਰ ਕਰਨ। ਨਹੀਂ ਫਿਰ ਅੱਛਾ, ਚਲੋ ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਤੇ ਉਹਨਾਂ ਮੈਂ ਹਾਲੇ ਉਹਨਾਂ ਦੀ ਗੱਲ ਪੂਰੀ ਨਹੀਂ ਕੀਤੀ, ਮੈਂ ਉਸ ਗੱਲ ਦੇ ਵਿੱਚੋਂ ਨਿਕਲਣਾ ਵੀ ਹੈ ਤਾਂ ਕਿ ਈਸਾਈ ਭਾਈਚਾਰੇ ਭਾਈਚਾਰੇ ਦੇ ਲੋਕ ਮੇਰੇ ਉੱਤੇ ਕੋਈ ਇਤਰਾਜ਼ ਵੀ ਨਾ ਕਰ ਸਕਣ।
ਚਲੋ ਬਿਲਕੁਲ ਠੀਕ ਹੈ।
ਮੈਂ ਉਹਦੇ ਵਾਸਤੇ ਜਿਹੜੀ ਜਸਟੀਫਿਕੇਸ਼ਨ ਦਿੱਤੀ ਜਾਂਦੀ ਹੈ, ਜਿਹੜੇ ਆਮ ਲੋਕ ਈਸਾਈ ਮੱਤ ਵਿੱਚੋਂ ਵੀ ਜਾਂ ਜਿਹੜੇ ਤਰਕਸ਼ੀਲ ਲੋਕ ਨੇ ਇਸ ਗੱਲ ਨੂੰ ਮਾਨਤਾ ਨਹੀਂ ਦਿੰਦੇ ਕਿ ਇਹ ਇਹੋ ਜਿਹੀ ਗੱਲ ਕੋਈ ਹੋਈ ਹੋਵੇ ਕਿ ਕੁਆਰੀ ਮਰੀਅਮ ਦੇ ਪੇਟ ਦੇ ਵਿੱਚੋਂ ਪੈ- ਬੱਚਾ ਪੈਦਾ ਹੋ ਗਿਆ ਹੋਵੇਗਾ।
ਹੂੰ ਹੂੰ
ਉਹ ਇਹ ਕਹਿੰਦੇ ਨੇ ਕਿ ਈਸਾਈ ਨੂੰ, ਕਿਉਂਕਿ ਜਿਨ੍ਹਾਂ ਲੋਕਾਂ ਨੇ, ਕਿਉਂਕਿ ਉਹਨਾਂ ਬਾਰੇ ਜੋ ਲਿਖਿਆ ਗਿਆ ਨਾ, ਉਹਨਾਂ ਤੋਂ ਤਿੰਨ ਚਾਰ ਸੌ ਸਾਲ ਬਾਅਦ ਵਿੱਚ ਲਿਖਿਆ ਗਿਆ। ਈਸਾ ਮਸੀਹ ਦੇ ਵੇਲੇ ਕੁਛ ਨਹੀਂ ਲਿਖਿਆ ਗਿਆ।
ਠੀਕ ਹੈ।
ਬਾਅਦ ਵਿੱਚ ਗੋਸਪਲ ਆਏ ਆ, ਗੋਸਪਲ ਤੋਂ ਬਾਅਦ ਫਿਰ ਨਿਊ ਟੈਸਟਾਮੈਂਟ ਬਣੀ ਹੈ, ਉਹਦੇ ਵਿੱਚ ਇਹ ਕਹਾਣੀ ਆਈ ਹੈ।
ਹੂੰ
ਕੁਛ ਗੋਸਪਲ ਹੈਗੇ ਨੇ ਪਹਿਲੇ ਜਿਹੜੇ ਆ, ਉਹਨਾਂ ਦੇ ਵਿੱਚ ਇੱਕ ਇਹ ਕਹਾਣੀ ਹੈ ਹੀ ਨਹੀਂ ਹੈ ਕਿ ਮਰੀਅਮ ਦੇ ਪੇਟ ਵਿੱਚ ਇੱਕ ਵਾਰੀ ਇੱਕ ਵਾਰੀ ਮਰੀਅਮ ਦੇ ਨੇ ਬੱਚੇ ਈਸਾਈ ਨੂੰ ਜਨਮ ਦਿੱਤਾ ਸੀਗਾ।
ਹੂੰ ਹੂੰ ਅਸਤਬਲ ਦੇ ਵਿੱਚ ਉਹਦੇ।
ਹਾਂਜੀ, ਉਹ ਉਹਨਾਂ ਦੀ ਕਹਾਣੀ ਨਹੀਂ ਹੈਗੀ, ਬਾਅਦ ਚ ਕਹਾਣੀ ਐਡ ਕੀਤੀ ਗਈ ਹੈ। ਐਡ ਕਰਨ ਦਾ ਕਾਰਨ ਜੋ ਦੱਸਿਆ ਜਾਂਦਾ ਤਰਕਸ਼ੀਲਾਂ ਵੱਲੋਂ, ਉਹ ਇਹ ਦੱਸਿਆ ਜਾਂਦਾ ਹੈ ਕਿਉਂਕਿ ਈਸਾ ਮਸੀਹ ਨੂੰ ਰੱਬ ਦਾ ਬੇਟਾ ਸ- ਕਹਿਣਾ ਸੀ ਉਹਨਾਂ ਨੇ ਕਿ ਈਸਾ ਮਸੀਹ ਰੱਬ ਦਾ ਬੇਟਾ ਸੀ। ਜੇ ਰੱਬ ਦਾ ਬੇਟਾ ਸੀਗਾ ਤੇ ਕਿਉਂਕਿ ਉਹਨਾਂ ਦਾ ਜਿਹੜਾ ਈਸਾਈਆਂ ਦਾ ਰੱਬ ਦਾ ਕਨਸੈਪਟ ਹੈ, ਉਹਦੇ 'ਚ ਤਿੰਨ ਹਿੱਸੇ ਹੈ, ਇੱਕ ਗੋਡ, ਇੱਕ ਗੋਡ ਦਾ ਬੇਟਾ ਜੀਸਸ ਮਸੀਹ ਤੇ ਤੀਜੀ ਹੋਲੀ ਸਪਿਰਿਟ। ਤੇ ਉਹਨਾਂ ਨੇ ਕਿਉਂਕਿ ਜੀਸਸ ਨੂੰ ਗ- ਪਰਮਾਤਮਾ ਦਾ ਬੇਟਾ ਸਾਬਤ ਕਰਨਾ ਸੀ, ਇਸ ਕਰਕੇ ਉਹਨਾਂ ਨੇ ਇਹ ਕਿਹਾ ਕਿ ਜਦ- ਜਿਹੜਾ ਜਦੋਂ ਮਰੀਅਮ ਦੇ ਪੇਟ ਵਿੱਚੋਂ ਪੈਦਾ ਹੋਇਆ, ਉਹਦਾ ਕੋਈ ਦੁਨਿਆਵੀ ਬਾਪ ਨਹੀਂ ਹੈਗਾ ਸੀ। ਦੁਨਿਆਵੀ ਬਾਪ ਨਹੀਂ ਹੈਗਾ ਸੀ, ਇਹਦਾ ਮਤਲਬ ਉਹ ਕੁਆਰੀ ਦੇ ਪੈਦਾ ਹੋ ਗਿਆ ਸੀਗਾ। ਇਹ ਇੱਕ ਕਹਾਣੀ ਬਣਾਈ ਹੋਈ ਹੈ। ਇਸੇ ਤਰ੍ਹਾਂ ਕਹਾਣੀਆਂ ਗੁਰੂ ਸਾਹਿਬਾਨ ਬਾਰੇ ਬਣਾਈਆਂ।
ਇਹ- ਇਹਦੇ 'ਚ ਤੁਸੀਂ ਰੱਤੀ ਭਰ ਸੱਚ ਨਹੀਂ ਮੰਨਦੇ ਕਹਾਣੀ 'ਚ?
ਨਾ, ਮੈਂ ਬਿਲਕੁਲ ਸੱਚ ਨਹੀਂ ਮੰਨਦਾ, ਮੰਨ ਹੀ ਨਹੀਂ ਸਕਦਾ, ਪ- ਪ- ਸੰਭਵ ਹੀ ਨਹੀਂ ਹੈਗਾ।